15 ਅਗਸਤ ਨੂੰ ਲੈ ਕੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਮੁਸਤੈਦ ਨਜ਼ਰ ਆ ਰਹੀ ਹੈ। ਪਟਿਆਲਾ ਜ਼ਿਲ੍ਹਾ 'ਚ ਸਿਟੀ ਸੀਲਿੰਗ ਦੇ ਨਾਕੇ ਲਗਾਏ ਗਏ, ਜਿਸ ਦੌਰਾਨ ਪਟਿਆਲਾ ਆਉਣ ਵਾਲੇ ਵੱਖ-ਵੱਖ ਰਸਤਿਆਂ ਤੇ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਗਈ। ਇਸ ਦੇ ਨਾਲ ਹੀ ਬੱਸ ਸਟੈਂਡ, ਰੇਲਵੇ ਸਟੇਸ਼ਨ ਅਤੇ ਹੋਟਲਾਂ ਵਿੱਚ ਵੀ ਪੁਲਿਸ ਵੱਲੋਂ ਚੈਕਿੰਗ ਕੀਤੀ ਗਈ। ਇਸ ਬਾਰੇ ਜਾਣਕਾਰੀ ਦਿੰਦਿਆਂ ਥਾਣਾ ਅਰਬਨ ਅਸਟੇਟ ਦੇ ਐਸਐਚਓ ਨੇ ਦੱਸਿਆ ਕਿ 15 ਅਗਸਤ ਨੂੰ ਲੈ ਕੇ ਸ਼ਰਾਰਤੀ ਅਨਸਰਾਂ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ।
ਹਾਂਜੀ, ਇਹ 15 ਅਗਸਤ, ਜਿਵੇਂ ਕਿ 15 ਅਗਸਤ ਅੱਗੇ ਆ ਰਹੀ ਹੈ, ਉਹਦੇ ਮੱਦੇਨਜ਼ਰ ਰੱਖਦੇ ਹੋਏ ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਜਿਹੜਾ ਹੈਗਾ ਵਿਸ਼ੇਸ਼ ਨਾਕਾਬੰਦੀ ਕਰਕੇ ਅਸੀਂ ਸਿਟੀ ਸੀਲਿੰਗ ਕੀਤੀ ਹੈ ਔਰ ਸਿਟੀ ਸੀਲਿੰਗ ਕਰਕੇ ਨਵੇਂ ਬੱਸ ਸਟੈਂਡ ਦੇ ਸਾਹਮਣੇ ਅਸੀਂ ਨਾਕਾਬੰਦੀ ਕਰਕੇ ਸ਼ੱਕੀ ਵਹੀਕਲ ਜਿਹੜੇ ਹੈਗੇ ਉਹਨਾਂ ਨੂੰ ਚੈੱਕ ਕਰ ਰਹੇ ਹਾਂ ਔਰ ਸ਼ੱਕੀਆਂ ਦੇ ਖਿਲਾਫ ਜਿਹੜੀ ਹੈਗੀ ਕਾਰਵਾਈ ਕੀਤੀ ਜਾ ਰਹੀ ਹੈ।
ਖਾਸ ਕਰਕੇ ਜ਼ਿਆਦਾਤਰ ਕਿਹੜੀ ਗੱਡੀਆਂ ਰੋਕੀ ਜਾ ਰਹੀਆਂ, ਬਾਹਰ ਦੇ ਨੰਬਰ ਤੇ ਗੱਡੀਆਂ ਕਿਹੜੀਆਂ ਮਤਲਬ ਜ਼ਿਆਦਾਤਰ?
ਜਿਹੜੇ ਵੀ ਕੋਈ ਸ਼ੱਕੀ ਵਹੀਕਲ ਨਜ਼ਰ ਆਉਂਦੇ ਨੇ, ਕੋਈ ਅਨਆਥੋਰਾਈਜ਼ਡ ਨੰਬਰ ਪਲੇਟ ਲੱਗੀ ਹੈ, ਕੋਈ ਕਾਲੇ ਸ਼ੀਸ਼ੇ ਕੀਤੇ ਨੇ ਜਾਂ ਕੋਈ ਬਾਹਰਲੇ ਸਟੇਟ ਦਾ ਹੈਗਾ ਨੰਬਰ, ਉਹ ਗੱਡੀਆਂ ਅਸੀਂ ਖਾਸ ਤੌਰ ਤੇ ਰੋਕ ਕੇ ਚੈੱਕ ਕਰ ਰਹੇ ਹਾਂ।
ਉਸ ਤੋਂ ਇਲਾਵਾ ਕੋਈ ਬੱਸ ਸਟੈਂਡ ਅੰਦਰ ਵਗੈਰਾ ਜਿਹੜਾ ਹੈਗਾ 15 ਅਗਸਤ ਨੇੜੇ ਆ ਰਹੀ ਹੈ, ਉਸ ਨੂੰ ਲੈ ਕੇ ਕੋਈ ਸਪੈਸ਼ਲ ਚੈਕਿੰਗ ਵਗੈਰਾ?
ਉਹਦੇ ਮੱਦੇਨਜ਼ਰ ਵੀ ਅਸੀਂ 10 ਆਪਰੇਸ਼ਨ ਸਾਡੇ ਚੱਲ ਰਹੇ ਨੇ, bus stand, railway station check ਕਰ ਰਹੇ ਹਾਂ ਔਰ ਉਹ ਤੋਂ ਇਲਾਵਾ ਸਾਡਾ ਡਿਊਟੀ ਅਫਸਰ, ਸਾਡੀ ਪੀਸੀਆਰ ਗੱਡੀ, ਉਹ ਵੀ ਇੱਥੇ ਪੈਟਰੋਲਿੰਗ ਕਰਕੇ ਪ੍ਰੋਪਰ ਨਾਕਾਬੰਦੀ ਕਰਕੇ ਜਾਂ ਪ੍ਰੋਪਰ ਚੈਕਿੰਗ ਕਰ ਰਹੇ ਨੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਇਹੀ ਹੈ ਜੀ, ਅਮਨ ਕਾਨੂੰਨ 'ਚ ਰਹਿ ਕੇ ਜਿਹੜਾ ਹੈਗਾ ਆਪਾਂ 15 ਅਗਸਤ ਦਾ ਦਿਹਾੜਾ ਮਨਾਈਏ ਔਰ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਜਾਂ ਸ਼ਰਾਰਤਬਾਜ਼ੀ ਨਾ ਕੀਤੀ ਜਾਵੇ। ਕਿਸੇ ਵੀ ਤਰ੍ਹਾਂ ਦਾ ਕੋਈ ਇਨਫੋਰਮੇਸ਼ਨ ਕੋਈ ਮਿਲਦੀ ਹੈ, ਕੋਈ ਸ਼ੱਕੀ ਚੀਜ਼ ਮਿਲਦੀ ਹੈ, ਕੋਈ ਸ਼ੱਕੀ ਵਿਅਕਤੀ ਬਾਰੇ ਜਾਣਕਾਰੀ ਦੇਣੀ ਹੈ ਤਾਂ ਬੇਝਿਜਕ ਹੋ ਕੇ ਸਾਡੇ ਨਾਲ ਸ਼ੇਅਰ ਕੀਤੀ ਜਾਵੇ।